ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Mamta Kanakwal, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ Mamta Kanakwal ਚੈਨਲ ਤੇ। ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ ਜਿਨ੍ਹਾਂ ਨੇ ਮੇਰੇ ਗੀਤਾਂ ਨੂੰ ਪਸੰਦ ਕੀਤਾ, ਤੇ ਤੁਹਾਡੀ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ, ਜਿਸ ਕਰਕੇ ਆਪਾਂ ਤੁਹਾਨੂੰ ਹਨਾ ਸੋਹਣੇ ਸੋਹਣੇ ਹੋਰ ਗੀਤ ਵਧੀਆ ਸੁਣਾ ਸਕੀਏ। ਅੱਜ ਆਪਾਂ ਕਾਫੀ ਦਿਨਾਂ ਬਾਅਦ ਵੀਡੀਓ ਪਾ ਰਹੇ ਹਾਂਗੇ। ਥੋੜ੍ਹਾ ਜਿਹਾ ਘਰੇ ਰੁੱਝੇ ਹੋਏ ਸੀਗੇ, ਕੰਮ ਜੇ ਸੀਗੇ, ਉਹਨਾਂ ਕਰਕੇ ਟਾਈਮ ਹੀ ਨਹੀਂ ਲੱਗਿਆ। ਹਾਂਜੀ, ਸੁਣਾਉਂਦੇ ਹਾਂ ਜੀ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਗੀਤ, ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਊਗਾ ਜੀ। ਕਰੀਰ ਦਾ ਵੇਲਣਾ ਮੈਂ ਵੇਲ ਵੇਲ ਥੱਕੀ, ਕਰੀਰ ਦਾ ਵੇਲਣਾ ਮੈਂ ਵੇਲ ਵੇਲ ਥੱਕੀ। ਸੱਸ ਮੇਰੀ ਨੇ ਪਾ ਕੇ ਨੱਥਾਂ, ਸੱਸ ਮੇਰੀ ਨੇ ਪਾ ਕੇ ਨੱਥਾਂ, ਟੱਬਰੀ ਕਿੱਲੇ ਬੱਧੀ। ਸੱਸ ਮੇਰੀ ਨੇ ਪਾ ਕੇ ਨੱਥਾਂ, ਟੱਬਰੀ ਕਿੱਲੇ ਬੱਧੀ। ਆਪ ਤਾਂ ਖਾਂਦੇ ਛੇ ਛੇ ਮੰਨੀਆਂ, ਮੈਨੂੰ ਟਿੱਕੀ ਅੱਧੀ। ਆਪ ਤਾਂ ਖਾਂਦੇ ਛੇ ਛੇ ਟਿੱਕੀਆਂ ਮੰਨੀਆਂ, ਮੈਨੂੰ ਟਿੱਕੀ ਅੱਧੀ। ਆਪ ਝੁਲਸਦੇ ਕਣਕ ਫਾਰਮੀ, ਮੈਨੂੰ ਮੱਕੀ ਬੱਗੀ। ਆਪ ਝੁਲਸਦੇ ਕਣਕ ਫਾਰਮੀ, ਮੈਨੂੰ ਮੱਕੀ ਬੱਗੀ। ਕਰੀਰ ਦਾ ਵੇਲਣਾ ਮੈਂ ਵੇਲ ਵੇਲ ਥੱਕੀ, ਕਰੀਰ ਦਾ ਵੇਲਣਾ ਮੈਂ ਵੇਲ ਵੇਲ ਥੱਕੀ। ਜੇ ਮੈਂ ਥੱਕ ਕੇ ਡੁਸਕਣ ਲੱਗੀ, ਬੋਲੇ ਮਕਰਾਂ ਪਿੱਟੀ। ਜੇ ਮੈਂ ਥੱਕ ਕੇ ਡੁਸਕਣ ਲੱਗੀ, ਬੋਲੇ ਮਕਰਾਂ ਪਿੱਟੀ। ਸਦਕੇ ਜਾਵਾਂ ਤੂੰ ਕਿਉਂ ਹੋ ਗਈ ਪੂਣੀ ਵਰਗੀ ਚਿੱਟੀ। ਸਦਕੇ ਜਾਵਾਂ ਤੂੰ ਕਿਉਂ ਹੋ ਗਈ ਪੂਣੀ ਵਰਗੀ ਚਿੱਟੀ। ਛੱਡ ਵੇਲਣਾ ਝੋਨਾ ਛੱਟ ਲੈ, ਮੈਨੂੰ ਲੱਗਦੀ ਥੱਕੀ। ਛੱਡ ਵੇਲਣਾ ਝੋਨਾ ਛੱਟ ਲੈ, ਮੈਨੂੰ ਲੱਗਦੀ ਬ ਥੱਕੀ। ਕਰੀਰ ਦਾ ਵੇਲਣਾ ਮੈਂ ਵੇਲ ਵੇਲ ਥੱਕੀ, ਕਰੀਰ ਦਾ ਵੇਲਣਾ ਮੈਂ ਵੇਲ ਵੇਲ ਥੱਕੀ। ਨਰਮਾ ਦੇਸੀ ਵੇਲ ਮਕਾਵੇ, ਖੜਿਆ ਝੋਨਾ ਸਾਰਾ। ਨਰਮਾ ਦੇਸੀ ਵੇਲ ਮਕਾਵੇ, ਖੜਿਆ ਝੋਨਾ ਸਾਰਾ। ਸੱਸ ਕਹੇ ਤੇਰੇ ਸਹੁਰੇ ਤਾਈਂ ਹੋਇਆ ਰਹੇ ਅਫਾਰਾ। ਸੱਸ ਕਹੇ ਤੇਰੇ ਸਹੁਰੇ ਤਾਈਂ ਹੋਇਆ ਰਹੇ ਅਫਾਰਾ। ਨੂੰਹੇ ਪੀੜ ਦਾ ਮਨ ਪਕਾਉਣਾ, ਸੋਈ ਰਤਾ ਤੂੰ ਥੱਕੀ। ਨੂੰਹੇ ਪੀੜ ਦਾ ਮਨ ਪਕਾਉਣਾ, ਸੋਈ ਰਤਾ ਤੂੰ ਥੱਕੀ। ਕਰੀਰ ਦਾ ਵੇਲਣਾ ਮੈਂ ਵੇਲ ਵੇਲ ਥੱਕੀ, ਕਰੀਰ ਦਾ ਵੇਲਣਾ ਮੈਂ ਵੇਲ ਵੇਲ ਥੱਕੀ। ਘਰ ਆਵੇ ਪਰਦੇਸੀ ਢੋਲਾ ਰੋ ਰੋ ਹਾਲ ਸੁਣਾਵਾਂ, ਘਰ ਆਵੇ ਪਰਦੇਸੀ ਢੋਲਾ ਰੋ ਰੋ ਹਾਲ ਸੁਣਾਵਾਂ। ਸੁੱਟ ਕੇ ਮਣ ਮਣ ਦੇ ਅੱਥਰੂ ਮੈਂ ਰੱਜ ਕੇ ਗਲ ਲੱਗ ਜਾਵਾਂ, ਸੁੱਟ ਕੇ ਮਣ ਮਣ ਦੇ ਅੱਥਰੂ ਮੈਂ ਰੱਜ ਕੇ ਗਲ ਲੱਗ ਜਾਵਾਂ। ਮਾਂ ਅਸਾਨੂੰ ਵਸਣ ਨਾ ਦਿੰਦੀ, ਨਣਦ ਰਹਿੰਦੀ ਸਾਡੀ ਸੱਚੀ। ਮਾਂ ਅਸਾਨੂੰ ਵਸਣ ਨਾ ਦਿੰਦੀ, ਨਣਦ ਰਹਿੰਦੀ ਸਾਡੀ ਸੱਚੀ। ਕਰੀਰ ਦਾ ਵੇਲਣਾ ਮੈਂ ਵੇਲ ਵੇਲ ਥੱਕੀ, ਕਰੀਰ ਦਾ ਵੇਲਣਾ ਮੈਂ ਵੇਲ ਵੇਲ ਥੱਕੀ।